ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦੁੱਗਲ ਵਾਲਾ ਹੈਗਾ ਜੀ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਸੇਰੋਂ ਬਿਲਕੁਲ ਨਜ਼ਦੀਕ ਹੈਗਾ ਇਸ ਪਿੰਡ ਦੇ, ਤੇ ਰਸੂਲਪੁਰ ਨਹਿਰਾਂ ਬਿਲਕੁਲ ਜਿਹੜਾ ਦੋਸਤੋ ਨਾਲ ਲੱਗਦੇ ਪਿੰਡ ਆ। ਤੇ ਵੀਰ ਸੋਨੂ ਦੇ ਕੋਲੇ ਆਏ ਆ। ਸੋਨੂ ਵੀਰ ਦਾ ਜਿਹੜਾ ਕੰਮ ਹੈਗਾ ਦੋਸਤੋ, ਖਾਸ ਤੌਰ ਤੇ ਵਹਿੜਾਂ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਭਾਅ ਪੜਤੇ ਵਾਲੇ ਪਸ਼ੂ ਹੁੰਦੇ ਆ, ਪਸੰਦ ਕਰਦੇ ਹੋ ਤੁਸੀਂ, ਜਿਹੜਾ ਰੇਟ ਵੀਰ ਦਾ ਹੁੰਦਾ ਵੀ ਨਾਰਮਲੀ ਬਹੁਤ ਵੀਰ ਪਸੰਦ ਕਰਦੇ ਨੇ ਪਸ਼ੂ ਜਿਹੜੇ ਦੂਰ ਦੁਰਾਡੇ ਤੱਕ ਜਾਂਦੇ ਰਹਿੰਦੇ ਵੀਰ ਦੇ ਕੋਲੋਂ ਵੀ। ਤੇ ਅੱਜ ਜਿਹੜੇ ਦੋਸਤੋ ਟੋਟਲ ਐਨੀਮਲ ਹੈਗੇ, ਆਪਾਂ ਤੁਹਾਨੂੰ ਵਹਿੜਾਂ ਜਿਹੜੀਆਂ ਐਚ ਐਫ ਦੀਆਂ ਜ਼ਿਆਦਾ ਦਿਖਾਵਾਂਗੇ। ਵਿੱਚ ਇੱਕ ਦੋ ਜਿਹੜੇ ਨਗ ਹੋਣਗੇ ਵਿੱਚ ਕ੍ਰੋਸ ਅੰਗ ਦੇ ਆ, ਬਾਕੀ ਵਿੱਚ ਦੋ ਜਿਹੜੀਆਂ ਵਹਿੜਾਂ ਨੇ ਖਾਸ ਤੌਰ ਤੇ ਐਚ ਐਫ ਦੇ ਵਿੱਚ ਆ, ਠੀਕ ਆ। ਤੇ ਅੱਜ ਸਤਾਈ ਫਰਵਰੀ ਨੂੰ ਆਪਾਂ ਜਿਹੜੀ ਆ ਦੋਸਤੋ ਵੀਡੀਓ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਸਾਢੇ ਬਾਰਾਂ ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਆ। ਤੇ ਗੱਲਬਾਤ ਆਪਾਂ ਵੀਰ ਸੋਨੂ ਦੇ ਨਾਲ ਕਰ ਲੈਂਦੇ ਆ। ਵਧੇਰੇ ਗੱਲਬਾਤ ਤੁਸੀਂ ਮਾਲਕ ਓਨਰ ਦੇ ਨਾਲ ਕਰ ਲਿਆ ਕਰੋ ਦੋਸਤੋ। ਬਹੁਤੇ ਵੀਰ ਮੈਨੂੰ ਸੰਪਰਕ ਕਰਦੇ ਆ, ਕੰਟੈਕਟ ਕਰਦੇ ਆ, ਵੀਰ ਕਿੰਨੇ ਦੀ ਵਹਿੜ ਹੋਵੇਗੀ, ਹਨਾ, ਕੀ ਭਾਅ ਪੜਤਾ ਹੋਵੇਗਾ, ਉਹ ਤੁਸੀਂ ਖਾਸ ਤੌਰ ਤੇ ਮਾਲਕ ਓਨਰ ਦੇ ਨਾਲ ਹੀ ਗੱਲਬਾਤ ਕਰਨੀ ਹੁੰਦੀ ਆ। ਜਿੰਨੀ ਵੀ ਗੁੰਜਾਇਸ਼ ਹੁੰਦੀ ਆ ਬਿਲਕੁਲ ਵੀਡੀਓ ਦੇ ਵਿੱਚ ਵੀ ਦੱਸੀ ਜਾਂਦੀ ਆ। ਬਾਕੀ ਜਿਹੜਾ ਮੌਕੇ ਤੇ ਵੀਰ ਆਉਂਦਾ ਸੌਦਾ ਕਰਦਾ, ਮਾਣ ਤਾਣ ਖੜੇ ਪੈਰ ਵੀ ਜਿਹੜਾ ਜ਼ਰੂਰ ਕਰ ਦਿੱਤਾ ਜਾਂਦਾ ਹਰ ਇੱਕ ਵੀਰ ਵੱਲੋਂ, ਵਪਾਰੀ ਵੀਰ ਵੱਲੋਂ। ਆਜੋ ਕਰਦੇ ਆ ਵੀਰ ਸੋਨੂ ਦੇ ਨਾਲ ਗੱਲਬਾਤ। ਸੋਨੂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋਨੂ ਵੀਰ ਹੋ ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ ਜੀ।
ਠੀਕ ਆ। ਤੇ ਅੱਜ ਵੀਰ ਪਸ਼ੂ ਐਨੀਮਲ ਆਪਣੇ ਕੋਲ ਤੇ ਚਾਰ ਵਹਿੜਾਂ ਹੈਗੀਆਂ ਜੀ।
ਹਾਂਜੀ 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 ਚਾਰ ਨੇ।
ਠੀਕ ਆ। ਸੂਈਆਂ ਸਵਾਈਆਂ ਕਿੰਨੇ ਤੇ ਸੂਣ ਵਾਲੀਆਂ ਕਿੰਨੀਆਂ ਜੀ?
ਇੱਕ ਆਪਣੇ ਕੋਲ ਸੂਈ ਹੋਈ ਆ ਤਾਜੀ, ਵੀਹ ਪੱਚੀ ਦਿਨ ਦੇ ਕਰੀਬ ਹੋ ਗਿਆ ਉਹਨੂੰ ਵੀ ਸੂਈ ਨੂੰ।
ਹਾਂਜੀ
ਤੇ ਦੋ ਗੱਭਣਾਂ, ਇੱਕ ਤੋਕੜ ਗੱਭਣ ਹੈ।
ਠੀਕ ਆ।
ਹਾਂਜੀ
ਤੇ ਸਟਾਰਟ ਆਪਾਂ ਕਰ ਲਈਏ, ਮਤਲਬ ਕਿ ਇੱਕ ਸੂਈ ਆ ਤੇ ਤਿੰਨ ਹੀ, ਇੱਕ ਤੋਕੜ ਗੱਭਣ ਤੇ ਦੋ ਸੂਣ ਵਾਲੀਆਂ।
ਹਾਂਜੀ, ਇੱਕ ਤੋਕੜ ਗੱਭਣ, ਦੋ ਸੂਣ ਵਾਲੀਆਂ। ਹਾਂਜੀ ਹਾਂਜੀ
ਠੀਕ ਆ, ਆਜੋ ਕਰੀਏ ਸਟਾਰਟ ਜੀ। ਵਹਿੜਾਂ ਆਪਾਂ ਦਿਖਾਉਣੇ ਆ ਵੀਰਾਂ ਨੂੰ। ਆ ਦੋਸਤੋ ਕਰੋ ਚੈੱਕ, ਪਹਿਲੇ ਨੰਬਰ ਵਾਲੀ ਜਿਹੜੀ ਵਹਿੜ ਆ ਦੋਸਤੋ ਤੁਹਾਨੂੰ ਦਿਖਾ ਰਹੇ ਆ, ਐਚ ਐਫ ਦੀ ਵਹਿੜ ਆ। ਹਵਾਨਾ ਹਵੂਨਾ ਜਿਹੜਾ ਚੰਗਾ ਸੋਹਣਾ ਬਣਾਇਆ। ਤਕਰੀਬਨ ਇਹ ਵਹਿੜ ਸੂਈ ਹੈ ਨਾ?
ਹਾਂਜੀ ਸੂਈ ਹੋਈ ਆ।
ਸੂਈ ਆ ਵਹਿੜ। ਤੇ ਸੋਨੂੰ ਵੀਰ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਵੈਸੇ?
ਇਹਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ।
ਵੀਹ ਤੋਂ ਪੱਚੀ ਦਿਨ ਦਾ ਸਮਾਂ।
ਹਾਂਜੀ ਹਾਂਜੀ
ਤੇ ਸੂਆ ਤੀਜਾ ਮੰਨ ਲਈਏ ਜੀ?
ਹਾਂ ਤੀਜਾ ਹੀ ਮੰਨ ਲਓ, ਘਰ ਵਾਲੇ ਦੂਜਾ ਕਹਿੰਦੇ, ਚਲੋ ਤੀਜਾ ਮੰਨ ਲੈਂਦੇ ਆਪਾਂ ਤੀਜਾ।
ਹਾਂ ਠੀਕ ਆ।
ਹਾਂਜੀ
ਵੈਸੇ ਜਿਹੜਾ ਦੋਸਤੋ ਦੂਜਾ ਸੂਆ ਵੀਰ ਨੂੰ ਕਿਹਾ ਗਿਆ, ਬਾਕੀ ਤੁਸੀਂ ਤੀਜਾ ਸੂਆ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਮੰਨ ਕੇ ਲੈ ਕੇ ਜਾ ਸਕਦੇ ਹੋ। ਦੂਜੇ ਵੀ ਹੋ ਸਕਦੀ ਹੈ, ਤੀਜੇ ਵੀ ਹੋ ਸਕਦੀ ਹੈ, ਠੀਕ ਆ। ਬਾਕੀ ਆਹ ਤੁਸੀਂ ਥਣ ਥੁਣ ਵੇਖ ਲਓ, ਠੀਕ ਆ। ਵਿੱਥਾ ਵਿਰਲਾ ਜਿਹੜਾ ਸਪੇਸ ਚੰਗੀ ਹੈਗੀ। ਤੇ ਸੋਨੂੰ ਵੀਰ ਕੀ ਚਵਾ ਹੈਗਾ, ਕਿੰਨੇ ਦਿਨਾਂ ਦੀ ਸੂਈ ਦੱਸਿਓ?
ਇਹ ਵੀਹ ਪੱਚੀ ਦਿਨ ਹੋ ਗਏ ਆ।
ਵੀਹ ਪੱਚੀ ਦਿਨ। ਕਿੰਨੇ ਦੁੱਧ ਤੇ ਹੁਣ ਚੱਲ ਰਹੀ ਹੈ?
ਦੁੱਧ ਵੀਹ ਤੋਂ ਪਲੱਸ ਹੀ ਆ, ਹੈ ਕਿ ਬਾਈ ਲੀਟਰ, ਆਪਾਂ ਵੀਹ ਕਰਕੇ ਦਾਂਗੇ ਇੱਦਾਂ।
ਵੀਹ ਤੋਂ ਪਲੱਸ। ਠੀਕ ਹੈ ਜੀ।
ਹਾਂਜੀ
ਸਪੇਸ ਥਣਾਂ ਦੀ ਚੰਗੀ, ਥਣਾਂ ਦੀ ਚਵਾਈ ਚੂਈ ਚੰਗੀ ਲੱਗੀ ਹੈ ਜੀ।
ਹਾਂ ਜਮਾ ਓਕੇ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਤੇ ਬੱਚਾ ਬੱਚਿਆਂ ਦੇ ਥੱਲੇ ਕੀ ਆ ਗਿਆ?
ਬੱਚਾ ਇਹਦਾ ਵੱਛਾ ਮਗਰ ਇਹਦੇ।
ਬੱਚਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੋਰ ਗਿਆ ਵੀਰਾਂ ਨੂੰ।
ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ ਵੈੜ ਚੰਗਾ, ਤੇ ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਵੀਹ ਤੋਂ ਪੱਚੀ ਪੱਚੀ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ, ਵੱਛਾ ਮੇਲ ਕਾਫ ਆ। ਬਾਕੀ ਹਵਾਨੇ ਆਰਡਰ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਲੈਣੀ ਆ ਤੁਸੀਂ। ਤੇ ਆ ਕਰੋ ਚੈੱਕ ਜੀ। ਦੁੱਧ ਹੁਣ ਨੈਟ ਆਪਾਂ ਕਿੰਨਾ ਚਵਾ ਦਾਂਗੇ ਜੀ?
ਦੁੱਧ ਹੈਗਾ ਬਾਈ ਲੀਟਰ ਹੀ ਆ, ਪਰ ਆਪਾਂ ਵੀਹ ਦੱਸ ਕੇ ਹੀ ਦਾਂਗੇ, ਵੀਹ ਤੋਂ ਪਲੱਸ ਹੀ ਓਦਾਂ।
ਹਾਂਜੀ, ਵੀਹ ਦੱਸ ਕੇ ਕੋਈ ਵੀਰ ਚੁਆਈ ਕਰ ਲੈ ਦੋ ਤਿੰਨ ਟਾਈਮ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਈ ਲੀਟਰ ਦੀ ਵੀਰਾਂ ਦਾ ਮਿਲਕ ਦੀ ਕਪੈਸਿਟੀ ਆ। ਬਾਕੀ ਵੀਹ ਲੀਟਰ ਦੀ ਤੁਸੀਂ ਇਹ ਜਿਹੜੀ ਤਸੱਲੀ ਆ ਘਰ ਵਿਜ਼ਿਟ ਕਰਕੇ ਦੋ ਟਾਈਮ ਦੀ ਤਿੰਨ ਟਾਈਮ ਦੀ ਚੁਆਈ ਕਰਕੇ ਜਿਹੜੀ ਵੈਰੀਫਾਈ ਆ ਕਰ ਸਕਦੇ ਹੋ। ਤੇ ਸੋਨੂੰ ਵੀ ਕੀ ਲੈ ਦੇ ਕੀ ਕਰਦੇ ਪਏ?
ਇਹਦਾ ਆਪਾਂ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ ਜੀ?
ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ ਹੈ ਵੀਰੇ।
ਹਾਂਜੀ।
ਰੇਟ ਜਿਹੜਾ ਦੋਸਤੋ ਫੋਨ ਤੇ ਹੋਵੇਗਾ, ਠੀਕ ਆ। ਪਹਿਲੇ ਨੰਬਰ ਦੀ ਤੁਸੀਂ ਜਿਹੜੀ ਵਿਸ਼ੇਸ਼ ਤੌਰ ਤੇ ਜਿਹੜੀ ਆ ਦੋਸਤੋ ਗੱਲਬਾਤ ਕਰ ਸਕਦੇ ਹੋ, ਰੇਟ ਜਿਹੜਾ ਫੋਨ ਤੇ ਕੀਤਾ ਜਾਵੇਗਾ। ਬਾਕੀ ਵਹਿੜਾਂ ਜਿੰਨੀਆਂ ਵੀ ਹੋਣਗੀਆਂ ਆਪਾਂ ਪ੍ਰੋਪਰ ਤੁਹਾਨੂੰ ਰੇਟ ਸਮੇਤ ਵਿਖਾਈਆਂ ਜਾਣਗੀਆਂ, ਦੱਸੀਆਂ ਜਾਣਗੀਆਂ। ਅਗਲੀ ਵਹਿੜ ਦੀ ਵੀਰ ਜੀ ਕੀ ਡਿਟੇਲ ਆ?
ਇਹਦੇ ਪੰਜ ਚਾਰ ਦਿਨ ਖੜਦੀ ਹੈ ਜੇ।
ਅੱਛਾ ਜੀ, ਕੱਦ ਘਾਟ ਦੀ ਵੀ ਬਹੁਤ ਵੱਡੀ ਹੈ ਜੀ, ਹਨਾ, ਵੱਡੀ ਗਾਂ ਹੈ।
ਹਾਂਜੀ। ਅਜੇ ਢਿੱਲਾ ਢੁੱਲਾ ਬਹੁਤ। ਹਾਂ, ਕੱਦ ਪੂਰੀ ਵੱਡੀ ਗਾਂ।
ਤੇ ਕੋਈ ਦੱਸਿਆ ਗਿਆ ਕੋਈ ਮਿਲਕ ਦੀ ਕਪੈਸਿਟੀ ਕੋਈ ਫਾਰਮ ਵੱਲੋਂ ਜਾਂ ਕਿਸੇ ਘਰੋਂ ਲੈ ਕੇ ਆਉਂਦੇ ਆ ਜੀ?
ਹਾਂਜੀ ਹਾਂਜੀ। ਜਿੱਥੋਂ ਲੈ ਕੇ ਆਏ ਘਰੋਂ ਆਪਾਂ, ਉਹ ਤੇ ਤੀਹ ਲੀਟਰ ਕਹੀ ਜਾਂਦੇ ਆ।
ਹਾਂਜੀ
ਚਲੋ ਆਪਾਂ ਪੱਚੀ ਮੰਨੀਏ, ਪੱਚੀ ਛੱਬੀ ਤੇ ਆਰਾਮ ਨਾਲ ਕਰਨਾ ਚਾਹੀਦਾ ਜਿੱਦਾਂ ਇਹਨੂੰ ਭਾਂਡਾ ਲੱਗਾ ਆ।
ਬਿਲਕੁਲ ਜੀ।
ਹਾਂਜੀ, ਉੱਦਾਂ ਵੀ ਸੀਲ ਠੰਡੀ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ।
ਸੂਆ ਦੂਜਾ ਕਿ ਤੀਜਾ ਜੀ?
ਸੂਆ ਉਹ ਤੇ ਦੂਜਾ ਕਹਿੰਦੇ, ਆਪਾਂ ਤੀਜਾ ਕਰਕੇ ਲੈ ਕੇ ਆਏ ਆ।
ਤੀਜੇ ਹੋਵੇਗੀ ਹਨਾ।
ਹਾਂਜੀ ਹਾਂਜੀ।
ਆਹ ਕਰੋ ਚੈੱਕ ਜੀ। ਠੀਕ ਆ ਸੋਨੂੰ ਵੀਰ, ਹਾਂਜੀ ਖੋਲ ਕੇ ਦਿਖਾਈਏ। ਵੈੜ ਵੱਡੇ ਕੱਦ ਕਾਠ ਦੇ ਵਿੱਚ ਦੋਸਤੋ, ਤੀਜਾ ਸੂਆ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੀ। ਹਵਾਨੇ ਦੀ ਆਰਡਰ ਦੀ ਕੁਆਲਿਟੀ ਬਹੁਤ ਜਿਹੜੀ ਖੁੱਲਾ ਜਿਹੜਾ ਲੇਵਾ ਬਣਾ ਕੇ ਤਿਆਰ ਕਰੇਗੀ। ਤਕਰੀਬਨ ਦਿਨ ਹਜੇ ਸੁੰਦੀ ਨਹੀਂ ਜੀ, ਹਫਤਾ ਕੇ ਜ਼ਿਆਦਾ ਦਿਨ ਲੈ ਜੂ?
ਹਾਂ, ਮੰਨ ਲਓ ਪੰਜ ਚਾਰ ਦਿਨ ਤੇ ਲੈ ਹੀ ਜਾਏਗੀ ਆਰਾਮ ਨਾਲ।
ਠੀਕ ਹੈ ਜੀ। ਵੱਡੀ ਵੈੜ ਆ ਦੋਸਤੋ, ਪੰਜ ਤੋਂ ਚਾਰ ਦਿਨ ਵੀਰਾਂ ਦਾ ਵੀ ਸਮਾਂ ਲੈ ਜਾਊਗੀ। ਠੀਕ ਆ, ਕੱਦ ਕਾਠ ਬਹੁਤ ਵੱਡਾ। ਤੇ ਤਕਰੀਬਨ ਜੇਕਰ ਗੱਲ ਕਰੀਏ ਪੱਚੀ ਤੋਂ ਬਾਹਰ ਦੁੱਧ ਚਵਾਉਣ ਦੀ ਸੁਭਾਵਨਾ ਕਹੀ ਉਹਨਾਂ ਜੀ।
ਹਾਂਜੀ ਹਾਂਜੀ, ਚਲੋ ਪੱਚੀ ਵੀ ਮੰਨ ਲਈਏ, ਪੱਚੀ ਵੀ ਬਹੁਤ ਹੁੰਦਾ।
ਬਿਲਕੁਲ ਜੀ।
ਹਾਂਜੀ ਹਾਂਜੀ। ਵੈਸੇ ਉਹ ਤੇ ਵੱਧ ਹੀ ਕਹਿੰਦੇ ਆ।
ਠੀਕ ਆ, ਬਾਕੀ ਠੀਕ ਹੈ ਜੀ। ਤੋਰੀਏ ਵੀਰ ਜੀ, ਆਹ ਕਰ ਲਿਓ ਚੈੱਕ ਦੋਸਤੋ। ਠੀਕ ਆ, ਆਹ ਹਵਾਨਾ ਜੇ, ਬਾਕੀ ਢੇਲਾਂ ਢੋਲਾਂ ਹਜੇ ਹੈਗੀਆਂ ਨੇ। ਤੇ ਲੇਵਾ ਹੋ ਸਕਦਾ ਵੀ ਦੋਸਤੋ ਹੋਰ ਬਣਾਤ ਨਾਲ ਜਿਹੜਾ ਤਿਆਰ ਕਰੇ, ਆਉਣ ਵਾਲਾ ਸਮਾਂ ਜਿਹੜਾ ਦੋਸਤੋ ਦੱਸੇਗਾ ਵੀ ਕਿੰਨੇ ਕੁ ਦਿਨ ਹਜੇ ਲੈ ਕੇ ਜਾਊ। ਠੀਕ ਆ, ਬਾਕੀ ਥਣ ਥੁਣ ਵੀ ਚੰਗਾ ਵਧੀਆ ਲੱਗਾ। ਬਾਕੀ ਟਿੱਪ ਤੁੱਪ ਕੇ ਵੀਰ ਜੀ ਲਈ ਸੀ, ਕਿੱਦਾਂ ਦੀ ਆ?
ਹਾਂਜੀ ਹਾਂਜੀ, ਬਿਲਕੁਲ।
ਤਿੱਪਣ ਦੇ ਵਿੱਚ ਓਕੇ ਸੀ?
ਹਾਂ, ਓਕੇ ਓਕੇ ਸਰ, ਕੋਈ ਗੱਲ ਨਹੀਂ ਹੈਗੀ।
ਠੀਕ ਆ, ਤੇ ਇਹਦਾ ਵੀਰ ਜੀ ਲੈ ਦੇ ਕਿੰਨਾ ਹੁਣ?
ਲੈ ਤੇ ਇਹਦਾ ਭਾਵੇਂ ਆਪਾਂ ਪੈਂਹਠ ਕਰੀ ਜਾਈਏ, ਸੱਠ ਕਰ ਲਈਏ, ਪਚਵੰਜਾ ਦੀ ਹਾਂ ਨਾ।
ਹਾਂਜੀ, ਪਚਵੰਜਾ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਪਚਵੰਜਾ ਹਜ਼ਾਰ ਦੀ ਜਿਹੜੀ ਜੋ ਦੋਸਤੋ ਹਾਂ ਨਾ ਹੈਗੀ ਆ।
ਹਾਂਜੀ।
ਠੀਕ ਆ, ਤੇ ਵੈੜ ਵੱਡੀ ਆ, ਬੇਸ਼ੱਕ ਤੁਸੀਂ ਇਹ ਧਿਆਨ ਰੱਖ ਕੇ ਆ ਸਕਦੇ ਹੋ। ਇੱਕ ਵਾਰੀ ਮੈਂ ਥਣਾਂ ਤੋਂ ਤੁਹਾਨੂੰ ਜਿੰਨਾ ਵੀ ਹੋ ਸਕਦਾ ਫਿਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਬੈਕ ਸਾਈਡ ਤੋਂ ਤੁਸੀਂ ਦੇਖ ਰਹੇ ਹੋ।
ਆ ਕਰੋ ਚੈੱਕ ਜੀ। ਠੀਕ ਆ, ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਤੁਸੀਂ ਜ਼ਰੂਰ ਦੇਖ ਲਓ, ਵਿੱਥਾਂ ਵਿਰਲਾਂ ਪੂਰੀਆਂ ਹੈਗੀਆਂ, ਥਣ ਵੀ ਜਿਹੜਾ ਮੋਟਾ ਗੁੱਲ ਥਣ ਆ। ਕਰੋ ਚੈੱਕ। ਠੀਕ ਆ, ਪਚਵੰਜਾ ਹਜ਼ਾਰ ਦੇ ਵਿੱਚ ਹਾਂ ਨਾ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਆ, ਇਸ ਤੋਂ ਬਾਅਦ ਅਗਲੀ ਵਾਰ ਦੀ ਵੀਰੇ ਕੀ ਡਿਟੇਲ ਇਹਦੀ?
ਇਹ ਚਾਰ ਮਹੀਨੇ ਦੀ ਗੱਭਣ ਏ, ਤੋਕੜ ਗੱਭਣ ਏ, ਦਸ ਲੀਟਰ ਇਹਦੇ ਥੱਲੇ ਹੈਗਾ ਤਿਆਰ ਤਿਆਰ ਹੈ।
ਹਾਂਜੀ, ਤੋਕੜ ਗੱਭਣਾ, ਦਸ ਲੀਟਰ ਹੈਗਾ ਹਾਜ਼ਰ।
ਹਾਂਜੀ ਹਾਂਜੀ, ਦਸ ਤੋਂ ਉੱਪਰ ਹੀ ਹੋਊ, ਚਲੋ ਦਸ ਦਸ ਪੱਕਾ ਲੀਟਰ ਵਾਲਾ।
ਤੀਜੇ ਸੂਬੇ ਲਈ ਗੱਭਣ ਏ, ਦੂਜੇ ਸੂਬੇ ਹੁਣ ਚੱਲ ਰਹੀ ਹੈ ਪ੍ਰੈਜੈਂਟ, ਤੇ ਦਸ ਕਿਲੋ ਹੈਗਾ ਤੇ ਪਹਾੜੇ ਵੰਡੇ ਚਾੜਤੀ ਹੈ ਜੀ।
ਹਾਂਜੀ, ਤੀਜੇ ਸੂਏ ਲਈ ਗੱਭਣ ਏ। ਹਾਂਜੀ ਹਾਂਜੀ। ਹਾਂ, ਜਿਸ ਤਰ੍ਹਾਂ ਮਰਜ਼ੀ ਭਾਵੇਂ ਇਦਾਂ ਹੀ ਚਲੋ ਚੋਲੋ, ਕੋਈ ਪਹਾੜੇ ਦੀ ਵੀ ਭਾਵੇਂ ਇਦਾਂ ਹੀ ਬਹਿ ਜਾਓ, ਕੋਈ ਗੱਲ ਹੀ ਨਹੀਂ ਕਿਸੇ ਤਰ੍ਹਾਂ ਦੀ ਵੀ।
ਇਸ ਤਰ੍ਹਾਂ ਬਹਿ ਗਏ ਥੱਲੇ। ਹੂੰ ਠੀਕ ਆ, ਤੇ ਚੌਂ ਮਹੀਨੇ ਦੀ ਵੀਰ ਦੱਸਿਆ ਗੱਭਣ ਕੇ?
ਹਾਂ, ਚੌਂ ਤੋਂ ਉੱਪਰ ਹੀ ਆ, ਚਲ ਚਾਰ, ਹਾਂ ਚਾਰ ਤੋਂ ਉੱਪਰ ਹੀ ਜਾਂਦੇ ਘਰ ਵਾਲੇ।
ਠੀਕ ਆ, ਚਾਰ ਮਹੀਨੇ ਤੋਂ ਉੱਪਰ ਜਿਹੜੀ ਆ ਦੋਸਤੋ ਗੱਭਣ ਆ।
ਵੈਸੇ ਆਪਾਂ ਚੈੱਕ ਕਰਾਈ ਹੋਈ ਆ, ਪਰ ਕੋਈ ਵੀ ਵੀਰ ਆਵੇ ਆਪਦੀ ਤਸੱਲੀ ਕਰਾ ਕੇ ਖੜ ਸਕਦਾ।
ਠੀਕ ਆ, ਆਪਾਂ ਆਪਦੇ ਹੱਥੀਂ ਕਰਵਾਈ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਦੋਸਤੋ ਬੇਸ਼ੱਕ ਪਹਿਲਾਂ ਵੀ ਜਿਹੜੀਆਂ ਤੋਕੜ ਗੱਭਣ ਵਹਿੜਾਂ ਵੀਰ ਦੇ ਕੋਲ ਆਉਂਦੀਆਂ ਰਹਿੰਦੀਆਂ, ਕਿਉਂਕਿ ਜਿਹੜੇ ਕੁਝ ਨਾਗ ਆ ਉਹ ਸੱਜਰ ਲਿਆਉਂਦਾ ਤੇ ਕੁਝ ਜਿਹੜੇ ਹਰ ਇੱਕ ਵੀਰ ਭਰਾਵਾਂ ਦੀ ਇੱਛਾ ਹੁੰਦੀ ਹੈ ਵੀ ਤੋਕੜ ਗੱਭਣ ਵਹਿੜ ਲੈ ਲਈਏ, ਚਲੋ ਨਾਲ ਦੁੱਧ ਤੇ ਨਾਲ ਅੱਗੇ ਨਵੇਂ ਦੁੱਧ ਰਲੀ ਹੁੰਦੀ ਹੈ।
ਹਾਂਜੀ।
ਤੇ ਤੀਜੇ ਸੂਏ ਦੇ ਲਈ ਅੱਗੇ ਜਿਹੜੇ ਦੋਸਤੋ ਤੀਜੇ ਸੂਏ ਦੇ ਲਈ ਅੱਗੇ ਗੱਭਣ ਆ, ਪ੍ਰੈਜ਼ੈਂਟ ਟਾਈਮ ਹੁਣ ਦੂਜੇ ਸੂਏ ਦੇ ਵਿੱਚ ਵੀਰਾਂ ਦਾ ਵੀ ਚੱਲ ਰਹੀ ਆ, ਤੇ ਦਸ ਲੀਟਰ ਜਿਹੜਾ ਮਿਲਕ ਥੱਲੇ ਇਸ ਦੇ ਹੈਗਾ। ਠੀਕ ਆ, ਠੀਕ ਆ, ਹਵਾਨਾ ਹੂਨਾ ਜਿਹੜਾ ਦੋਸਤੋ ਬਿਲਕੁਲ ਪੱਧਰ ਵਿਖਾਉਂਦੀ ਆ। ਠੀਕ ਆ, ਤੇ ਥਣ ਥੁਣ ਵੀ ਜਿਹੜਾ ਬਿਲਕੁਲ ਮੁੱਠੀ ਜਿਹੜਾ। ਠੀਕ ਆ, ਤੇ ਹਾਂ ਸੋਨੂੰ ਵੀਰੇ ਕੀ ਲੈ ਦੇ ਇਹਦਾ ਰੇਟ ਮੁੱਲ ਕੀ ਡਿਮਾਂਡ ਕਰਤੀ?
ਮੁੱਲ ਇਹਦਾ ਛੱਤੀ ਪੈਂਤੀ ਕਰ ਲਈਏ, ਜੋ ਮਰਜ਼ੀ ਕਰ ਲਈਏ, ਤੀਹ ਤੀਹ ਹਜ਼ਾਰ ਦੀ ਹਾਂ ਨਾ ਵਾ।
ਹਾਂਜੀ, ਤੀਹ ਹਜ਼ਾਰ ਦੀ ਆ, ਮਤਲਬ ਕਿ ਦਸ ਲੀਟਰ ਕੋਈ ਆ ਜਾਏ ਦੋ ਟਾਈਮ ਚਵਾਈ ਕਰ ਲੇ,
ਹਾਂਜੀ ਹਾਂਜੀ। ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਖੜ ਸਕਦਾ।
ਤੇ ਚਵਾਈ ਚੰਗੀ ਸੋਹਣੀ ਲੱਗੀ ਬੈਠ ਨੂੰ।
ਓਕੇ ਜਮਾਂ ਓਕੇ, ਕੋਈ ਗੱਲ ਹੀ ਨਹੀਂ ਕਿਸੇ ਤਰ੍ਹਾਂ ਦੀ ਵੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਠੀਕ ਹੈ ਜੀ, ਠੀਕ ਆ।
ਬਹੁਤ ਵਧੀਆ ਚਵਾਈ ਆ। ਹਾਂਜੀ।
ਲਓ ਵੀ ਦੋਸਤੋ ਇਹ ਤੀਜੇ ਨੰਬਰ ਦੀ ਵਹਿੜ ਆ ਜਿਹੜੀ ਤੋਕੜ ਤੇ ਗੱਭਣ ਆ। ਠੀਕ ਆ, ਤੇ ਚਾਰ ਕੁ ਮਹੀਨੇ ਦੇ ਜਿਹੜਾ ਨੇੜੇ ਤੇੜੇ ਸਮਾਂ ਹੋ ਗਿਆ ਇਹਨੂੰ। ਇਸ ਤੋਂ ਬਾਅਦ ਇਸ ਵਹਿੜ ਦੀ ਵੀਰ ਜੀ ਕੀ ਡਿਟੇਲ ਹੁਣ?
ਇਹ ਇਹਦੇ ਅਜੇ ਦਸ ਕੁ ਦਿਨ ਮੰਨ ਸਕਦੇ ਆਪਾਂ ਖੜੂਗੀ ਅਜੇ, ਢਿੱਲਾਂ ਢੁੱਲਾਂ ਕਾਫੀ ਆ।
ਪਹਿਲੇ ਨਹੀਂ ਸੁਣੀ ਜਾ ਰਹੀ ਹੈ।
ਪਹਿਲਾਂ ਨਹੀਂ ਸੁਣਾ ਹੈ, ਨਹੀਂ ਨਹੀਂ ਬਹੁਤ ਢਿੱਲਾਂ ਜੇ, ਦਸ ਤੋਂ ਬਾਰਾਂ ਦਿਨ ਵੀ ਖੜ ਸਕਦੀ ਆ।
ਹੂੰ ਪਹਿਲਣ ਵਹਿੜ ਸੁਣੀ ਹੈ ਦੋਸਤੋ, ਨਹੀਂ ਲੈ ਜੂਗੀ, ਡੇਢ ਤੋਂ ਦੋ ਹਫ਼ਤੇ ਲਿਜਾਣ ਦਾ ਸਮਾਂ ਵੀ ਹੋ ਸਕਦਾ, ਦਸ ਤੋਂ ਉੱਪਰ ਹੀ ਲੈ ਜੂਗੀ ਦਿਨ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਆਹ ਫੇਸ ਦੀ ਕੁਆਲਿਟੀ ਆ। ਠੀਕ ਆ, ਫੇਸ ਤੋਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਦੇਖ ਸਕਦੇ ਹੋ। ਠੀਕ ਆ, ਤੇ ਵਹਿੜ ਦਾ ਪਹਿਲੇ ਸੂਬੇ ਸੂਣਾ। ਤੇ ਬਾਈ ਤੁਹਾਨੂੰ ਕੋਈ ਦੰਦੋਂ ਪਤਾ ਕੋਈ?
ਦੰਦੋਂ ਇਹ ਛਿੱਗੀ ਆ ਜੀ।
ਛਿੱਗੀ ਆ।
ਹਾਂਜੀ।
ਠੀਕ ਆ, ਮੂੰਹੋਂ ਛਿੱਗੀ ਆ ਜਿਹੜੀ ਦੋਸਤੋ। ਤੇ ਖੋਲ ਕੇ ਵੀਰ ਇਹਨੂੰ ਵੀ ਤੋੜ ਕੇ ਦਿਖਾਈਏ। ਵਹਿੜ ਜਿਹੜੀ ਦੋਸਤੋ ਨਵੀਂ ਵਹਿੜ ਆ, ਪਹਿਲਾ ਸੂਆ ਵਹਿੜ ਨੇ ਸੂਣਾ, ਤੇ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ। ਕੱਦ ਕਾਠੀ ਵੱਲੋਂ ਤੇ ਲੰਬਾਈ ਵੇਲ ਦੀ ਵੇਖੋਗੇ ਤੁਸੀਂ ਵਧੀਆ ਚੰਗੀ ਆ। ਠੀਕ ਆ, ਲੰਬਾਈ ਵੀ ਪੂਰੀ ਆ ਵਹਿੜ ਦੀ ਤੇ ਉਚਾਈ ਵੀ ਪੂਰੀ ਹੈਗੀ ਆ। ਠੀਕ ਆ, ਤੇ ਸੂਆ ਪਹਿਲਾ ਸੂਣ ਜਾ ਰਹੀ ਆ।
ਥਣ ਪ੍ਰੋਪਰ ਚਾਰ ਤੇ ਬਿਲਕੁਲ ਚਾਰ ਥਣ ਹੀ ਹੋਣਗੇ, ਕਿਸੇ ਤਰ੍ਹਾਂ ਦੀ ਕੋਈ ਫੋਟ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵੱਖਰਾ ਨਿੱਕਾ ਮੋਟਾ ਥਣ ਕੋਈ ਨਜ਼ਰ ਨਹੀਂ ਆਊਗਾ ਤੁਹਾਨੂੰ ਕੋਈ।
ਹੈਗਾ ਸਾਈਡ ਤੇ ਮਾੜਾ ਜਿਹਾ।
ਹੈਗਾ ਜੇ ਕਿਸੇ ਸਾਈਡ ਤੇ ਬਹਿਣੀ ਤੋਂ ਉਲਟਾ ਵਾਲੇ ਪਾਸੇ ਜੀ
ਹਾਂ, ਉਹ ਵੀ ਆ ਵੇ ਮਾੜਾ ਜਿਹਾ, ਮਾੜੀ ਪੂੰਗ ਜੀ ਆ।
ਮਾੜੀ ਜਿਹੀ ਪਊਂਗਾ। ਹਾਂ ਚਲੋ ਇਹਦਾ ਤਾਂ ਕੋਈ ਗੱਲ ਨਹੀਂ, ਵਿਚਕਾਰ ਹੈਗੀ ਇੱਕ।
ਹਾਂ, ਮਾੜਾ ਜਿਹਾ। ਹਾਂ, ਦਸ ਦਿਨ ਵੈਸੇ ਚੱਲਣ ਵਾਲਾ ਨਹੀਂ ਹੈਗਾ ਇਹ।
ਹਾਂਜੀ, ਉਹ ਵਹਿੜਾਂ ਤਾਂ ਨਾਰਮਲੀ ਆ ਜਾਂਦੀਆਂ, ਕਈ ਨਾ ਦੋ ਦੋ ਵੀ ਪਿੱਛੇ ਬੈਕ ਸਾਈਡ ਤੇ ਵੀ ਆ ਜਾਂਦੀਆਂ ਨੇ, ਪਰ ਉਹ ਚੱਲਦੀਆਂ ਨਹੀਂ ਹੈਗੀਆਂ।
ਇਹ ਮਤਲਬ ਉੱਪਰ ਹੀ ਰਹਿ ਜਾਊ। ਹਾਂਜੀ ਹਾਂਜੀ।
ਠੀਕ ਹੈ, ਨਵੀਂ ਵਹਿੜ ਆ, ਕਿਉਂਕਿ ਕਈ ਵੀਰਾਂ ਦੀ ਜਿਹੜੀ ਡਿਮਾਂਡ ਹੁੰਦੀ ਆ ਦੋਸਤੋ ਹਰ ਇੱਕ ਦੀ ਆਪੋ ਆਪਣੀ ਆ। ਕਈ ਵਾਰ ਪਹਿਲਣਾ ਵਹਿੜਾਂ ਆਪਾਂ ਖਰੀਦਣੀਆਂ ਹੁੰਦੀਆਂ, ਠੀਕ ਆ, ਤੇ ਵਹਿੜ ਨੇ ਅਜੇ ਦਸ ਤੋਂ ਬਾਰਾਂ ਦਿਨ, ਹੱਦ ਚੌਦਾਂ ਦਿਨ ਤੱਕ ਵੀ ਲੈ ਕੇ ਜਾ ਸਕਦੀ ਆ। ਸਮਾਂ ਦੱਸਣ ਡਿਆ ਵੀ ਹਵਾਨਾ ਲੇਵਾ ਵੀ ਜਿਵੇਂ ਲਾਏ ਪਈ ਆ, ਬਣਾਈ ਆਉਂਦੀ ਪਈ ਆ, ਹੋ ਸਕਦਾ ਦਸ ਕੁ ਦਿਨ ਹੀ ਲੈ ਜੇ। ਤੇ ਕਿੰਨੇ ਕੁ ਦੀ ਵੀਰੇ ਦੇ ਲਿਆ ਕਰੀਏ ਫਿਰ?
ਇਹ ਮੁੱਲ ਕੁਛ ਵੀ ਇਹਦਾ ਕਰ ਲਈਏ ਆਪਾਂ, ਜੋ ਮਰਜ਼ੀ ਕਰੀ ਜਾਈਏ, ਇਹ ਅਠੱਤੀ ਹਜ਼ਾਰ ਦੀ ਆਪਾਂ ਦੇਣੀ ਆ।
ਹਾਂਜੀ, ਅਠੱਤੀ ਹਜ਼ਾਰ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਉਹਦੇ ਚੋਂ ਕੁਛ ਮਾਨਤਾਨ ਹੈਗਾ?
ਚਲੋ ਕੁਛ ਨਾ ਕੁਛ, ਚਲੋ ਦੂਰੋਂ ਨੇੜਿਓਂ ਆਊਗਾ ਵੀਰ ਭਰਾ, ਥੋੜ੍ਹਾ ਬਹੁਤਾ ਹੋ ਹੀ ਜਾਂਦਾ।
ਨਹੀਂ ਜ਼ਰੂਰ, ਜਿੰਨਾ ਵੀ ਹੋ ਸਕੇ ਆਪਾਂ ਕਰ ਦਾਂਗੇ।
ਹਾਂਜੀ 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 ਹਾਂਜੀ
ਤੇ ਇੱਕ ਬਾਕੀ ਤੁਹਾਨੂੰ ਵੀਰ ਸੰਪਰਕ ਨੰਬਰ ਆਪਣੇ ਜ਼ਰੂਰ ਦੇ।
ਹਾਂਜੀ। ਅਠਾਨਵੇਂ ਇੱਕ ਪੰਜਾਹ ਬਿਆਸੀ ਚਾਰ ਪੰਦਰਾਂ ਜੀ।
ਹਾਂਜੀ, ਅਠਾਨਵੇਂ ਇੱਕ ਸੌ ਪੰਜਾਹ ਬਿਆਸੀ ਚਾਰ ਪੰਦਰਾਂ।
ਬਿਆਸੀ ਚਾਰ ਪੰਦਰਾਂ। ਹਾਂਜੀ।
ਤੇ ਸੋ ਦੋਸਤੋ ਇਹ ਸਨ ਵੀਰ ਸੋਨੂੰ, ਤੇ ਪਿੰਡ ਦੁੱਗਲ ਵਾਲਾ ਤੁਸੀਂ ਜਿਹੜੀ ਆ ਵਿਜ਼ਿਟ ਕਰਨੀ ਹੈਗੀ ਆ। ਤੇ ਵਹਿੜਾਂ ਆਪਾਂ ਤੁਹਾਨੂੰ ਚਾਰ ਨਗ ਦਿਖਾਏ ਆ, ਚਾਰੇ ਵਹਿੜਾਂ ਜਿਹੜੀਆਂ ਦੋਸਤੋ ਬਹੁਤ ਵਧੀਆ ਹੈਗੀਆਂ ਨੇ। ਬਾਕੀ ਆਪਦਾ ਤੁਸੀਂ ਜਿਹੜਾ ਨਰਕ ਪਰਖ ਕਰਕੇ ਤਸੱਲੀ ਕਰਕੇ ਐਨੀਮਲ ਤੁਸੀਂ ਵੀ ਲੈ ਕੇ ਜਾਣੇ, ਪੈਸੇ ਖਰਚ ਕਰਨੇ ਆ, ਹੱਕ ਸਮਝ ਕੇ ਆਪਣੀ ਤਸੱਲੀ ਕਰ ਲਿਆ ਕਰੋ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਆ ਕਰੋ, ਘਰੇ ਵਿਜ਼ਿਟ ਕਰ ਲਿਆ ਕਰੋ। ਠੀਕ ਆ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।